Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਤੋਂ ਗੁਜਰਦੇ ਸੱਖੀ ਕਿਰਨ ਵਾਲੇ ਵਿੱਚ ਅੱਜ ਗੁੱਜਰ ਭਾਈਚਾਰੇ ਦੀਆਂ ਸਤਾਈ ਮੱਝਾਂ ਪਾਣੀ ਵਿੱਚ ਡੁੱਬਣ ਕਾਰਨ ਮਰ ਗਈਆਂ, ਜਦਕਿ ਤੇਈ ਮੱਝਾਂ ਕਿਰਨ ਨਾਲੇ ਵਿੱਚ ਲਾਪਤਾ ਹੋ ਗਈਆਂ ਹਨ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ। ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਗੁੱਜਰ ਯੂਸਫ ਪੁੱਤਰ ਨਵਾਬਦੀਨ ਦੱਸਿਆ ਕਿ ਉਸ ਦੇ ਚਾਰ ਪਰਿਵਾਰ ਆਪਣੀਆਂ ਪੰਜਾਹ ਦੇ ਕਰੀਬ ਮੱਝਾਂ ਨੂੰ ਚਾਰਨ ਲਈ ਕਿਰਨ ਨਾਲੇ ਦੇ ਕਿਨਾਰੇ ਤੇ ਗਏ ਸਨ ਕਿ ਇਸ ਉਪਰੰਤ ਮੱਝਾਂ ਕਿਰਨ ਨਾਲੇ ਦੇ ਡੂੰਘੇ ਪਾਣੀ ਵਿੱਚ ਵੜ ਗਈਆਂ। ਉਹਨਾਂ ਦੱਸਿਆ ਕਿ ਨਾਲੇ ਵਿੱਚ ਉੱਗੀ ਜਲ ਕੁੰਭੀ ਅਤੇ ਡੂੰਘੇ ਪਾਣੀ ਵਿੱਚ ਫਸ ਗਈਆਂ, ਜਿਸ ਦੌਰਾਨ ਸਤਾਈ ਮੱਝਾਂ ਦੀ ਮੌਤ ਹੋ ਗਈ ਜਦਕਿ ਬਾਕੀ ਲਾਪਤਾ ਹਨ। ਉਹਨਾਂ ਕਿਹਾ ਕਿ ਡੂੰਘੇ ਪਾਣੀ ਵਿੱਚ ਮੱਝਾਂ ਦੀ ਭਾਲ ਕੀਤੀ ਜਾ ਰਹੀ ਹੈ। ਗੁਜਰ ਯੂਸਫ ਨੇ ਦੱਸਿਆ ਕਿ ਮੱਝਾਂ ਮਰਨ ਕਾਰਨ ਉਹਨਾਂ ਦਾ ਲੱਖਾਂ ਰੁਪਿਆ ਦਾ ਨੁਕਸਾਨ ਹੋਇਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਭ ਜਨਾਬ।
ਪਿੰਡ ਕਿਹੜਾ ਜੇ?
ਰਹੀਮਾਬਾਦ ਆ।
ਕੀ ਵਾਕਿਆ ਹੋਇਆ ਅੱਜ?
ਬਾਗਾ ਇਹ ਡੰਗਰ ਚੁਗਣ ਆਏ ਨਾ ਤੇ ਕਿਰਨ ਵਿੱਚ ਬੂਟੀ ਥੱਲੇ ਆ ਗਏ ਨਾ ਤੇ ਸਤਾਈ ਡੰਗਰ ਮਰ ਗਏ ਨਾ ਤੇ ਬਾਕੀ ਦੇ ਕੋਈ ਦਸ ਲੱਭੇ, ਬਾਕੀ ਲੱਭਣ ਡੇ ਆ। ਤੇ ਕਿਰਨ ਸਾਫ ਨਹੀਂ ਹੈ ਪੂਰੀ, ਲੱਗ ਲੱਗਾ ਕਿਰਨ ਭਰੀ ਗਈ ਦੀ ਹੈ।
ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਕੋਈ ਦਸ ਗਿਆਰਾਂ ਵਜੇ ਦਾ ਵਾਕਾ ਹੈ।
ਠੀਕ ਹੈ, ਤੇ ਕਿਹਦੇ ਕਿਹਦੇ ਡੰਗਰ ਕਿੰਨੇ ਕਿੰਨੇ ਮਰੇ ਨੇ?
ਅੱਠ ਡੰਗਰ ਯੂਸਫ ਦੇ, ਦਸ ਡੰਗਰ ਬਸ਼ੀਰ ਦੇ।
ਯੂਸਫ ਕੌਣ ਜੇ?
ਯੂਸਫ ਆਏ।
ਹਾਂਜੀ, ਹੋਰ?
ਦਸ ਡੰਗਰ ਬਸ਼ੀਰ ਦੇ ਤੇ ਪੰਜ ਡੰਗਰ ਰਵੀ ਦੇ ਆ।
ਉਹਦਾ ਜ- ਮੁੰਡਾ ਇਹਦਾ ਯੂਸਫ ਦਾ, ਇੱਕ ਜਵਾਈ ਹੈ,
ਯੂਸਫ ਦਾ ਮੁੰਡਾ ਰਵੀ, ਇੱਕ ਜਵਾਈ ਦਾ ਬਾਗਾ, ਚਾਰ ਉਹਦੀਆਂ ਹੈ। ਹਾਂ, ਇਹ ਇੰਨੇ ਡੰਗਰ।
ਟੋਟਲ ਸਤਾਈ ਡੰਗਰ ਮਰ ਗਏ ਨੇ।
ਸਤਾਈ ਡੰਗਰ ਮਰ ਗਏ ਜਨਾਬ।
ਪਤਾ ਕੋਈ ਵੀ ਨਹੀਂ ਜੀ, ਅਸੀਂ ਕੋਲ ਵੀ ਨਹੀਂ ਗਏ। ਕੀ ਪਤਾ।
ਨਹੀਂ ਚਲੋ, ਸਤਾਈ ਮਰ ਗਏ ਨੇ ਯਾਰ।
ਤੇ ਮੌਕੇ ਤੇ ਹੋ ਗਿਆ ਜੀ, ਕੀ ਪਤਾ ਹੋਰ ਵੀ ਹੋ ਸਕਦੀ ਹੈ ਨਾ।
ਬਾਕੀ ਬਾਕੀ ਡੰਗਰ ਲੱਭ ਗਏ ਨੇ?
ਹਾਂ, ਬਾਕੀ ਲੱਭ ਗਏ ਨੇ, ਬਾਕੀ ਲੱਭ ਗਏ ਨੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ
ਮੰਗ ਇਹ ਕਰਦੇ ਆ ਵੀ ਗੌਰਮੈਂਟ ਨੇ ਜਿਹਦੀ ਰਿਹਾਇਸ਼ ਹੋਣੀ ਚਾਹੀਦੀ ਹੈ ਗਰੀਬਾਂ ਨੂੰ। ਅਸੀਂ ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਹੈਗਾ।
ਚਾਹੀਦੀ ਗਵਰਨਮੈਂਟ ਕੋਲ।
ਖਾਣ ਨੂੰ ਸਾਡੇ ਕੋਲ ਇਹੋ ਦੋ ਦੋ ਮਹੀਆਂ ਮਿਲ ਜਾਂਦੀਆਂ, ਉਹ ਮਰ ਗਈਆਂ। ਰੋਟੀ ਆਟੇ ਤੋਂ ਮੇਰੇ ਕੱਪੜੇ ਤੋਂ ਰਹਿ ਗਏ ਆ।
ਮੇਰਾ ਨਾਮ ਫਾਤਮਾ ਹੈ ਜੀ।
ਕੀ ਹੋਇਆ, ਕੀ ਵਾਕਿਆ ਅੱਜ?
ਜੀ ਅਸੀਂ ਡੰਗਰਾਂ ਨੂੰ ਲੈ ਕੇ ਆਉਂਦੇ ਪਏ ਸੀ ਤੇ ਗਰਮੀ ਬਹੁਤ ਸੀ ਤੇ ਡੰਗਰ ਜਾ ਵੜੇ, ਜਾ ਕੇ ਪਾਣੀ ਵਿੱਚ ਜਾ ਵੜੇ ਆ ਤੇ ਘੱਟੋ ਘੱਟ ਵੀ ਅਹ, ਸਾਡੀਆਂ ਵੀਹ ਪੱਚੀ ਦੇ ਲਾਗੇ ਲਾਗੇ ਮੱਝਾਂ ਜਿਹੜੀਆਂ ਉਹ ਲਾਪਤਾ ਹੈਗੀਆਂ ਵਾ ਤੇ ਵੀਹ ਪੱਚੀ ਮੱਝਾਂ ਲਾਪਤਾ ਤੇ ਬਾਕੀ ਅਸੀਂ ਲੱਭ ਲਈਆਂ।
ਠੀਕ ਹੈ, ਕੀ ਮਤਲਬ ਆਪਣੇ ਵਰਗੀਆਂ ਨੇ ਕਿ ਨਹਾਉਣ ਦੇ ਵਿੱਚ ਵੜੀਆਂ, ਕੀਤਾ ਹੋਇਆ?
ਨਹੀਂ, ਮੱਝਾਂ ਅਸੀਂ ਬਸ ਸਾਈਡ ਤੇ ਚਾਰਦੇ ਪਏ ਸੀ, ਨਹਾਉਣ ਵਾਸਤੇ ਵਿੱਚ ਵੜੀਆਂ ਸੀ। ਗਰਮੀ ਬਹੁਤ ਜ਼ਿਆਦਾ ਸੀ ਤੇ ਵਿੱਚ ਹਰੀ ਬੂਟੀ ਸੀ ਤੇ ਉਹ, ਅਹ, ਵਿੱਚ ਜਾ ਵੜੀਆਂ ਤੇ ਵਿੱਚ ਬੂਟੀ ਆ ਗਈ।
ਪਹਿਲਾਂ ਵੀ ਚਾਰਦੇ ਨੇ ਇੱਥੇ ਬੱਚੇ?
ਹਾਂਜੀ, ਪਹਿਲਾਂ ਵੀ ਬਹੁਤ ਵਾਰ ਚਾਰ ਹੀ, ਦੋ ਭੈਣਾਂ ਆਈਆਂ ਸੀ ਤੇ ਇੱਕ ਸਾਡਾ ਭਰਾ ਤੇ ਇੱਕ ਭਣੋਈਆ ਆਇਆ ਸੀ।